ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਰਿਕੁਐਸਟ ਆ ਜੀ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਨ੍ਹਾਂ ਨੇ ਨਹੀਂ ਕੀਤਾ ਉਹਨਾਂ ਨੂੰ ਰਿਕੁਐਸਟ ਆ ਜੀ, ਜਿਹੜੇ ਵੀ ਵੀਵਰਸ ਨਵੇਂ ਆ ਰਹੇ ਨੇ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣ ਤੇ ਵੀਡੀਓ ਨੂੰ ਲਾਈਕ ਜਰੂਰ ਕਰਨ, ਕਮੈਂਟ ਤੇ ਸ਼ੇਅਰ ਵੀ ਜਰੂਰ ਕਰਨ। ਤੇ ਅੱਜ ਵਾਲੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਓ ਜੀ ਨਵੇਂ ਸੂਟ ਦੇਖਦੇ ਹਾਂ। ਅੱਜ ਵਾਲੀ ਕਲੈਕਸ਼ਨ ਹੈਗੀ ਹੈ ਜੀ ਜਿਹੜੀ ਰੁਤਬਾ ਦੀ। ਦੇਖੋ, ਸ਼ੁਰੂ ਕਰਦੇ ਹਾਂ ਜੀ ਵੀਡੀਓ। ਲਓ ਜੀ, ਇਹ ਵਾਲੀ ਹੈਗੀ ਹੈ ਜੀ ਸ਼ਰਟ, ਏਕੇ ਟੈਕਸ ਦਾ ਫੈਬਰਿਕ ਹੈ ਜੀ, ਏਕੇ ਟੈਕਸ ਦੀ ਕੰਪਨੀ ਦਾ ਫੈਬਰਿਕ ਆ ਤੇ ਰੁਤਬਾ ਦਾ, ਰੁਤਬਾ ਦੀ ਆ ਗਈ ਜੀ ਆ ਸ਼ਰਟ ਆ। ਤੇ ਆ ਹੈਗਾ ਜੀ ਇਹਦਾ ਸਟਾਲ, ਸ਼ਾਲ ਹੀ ਆ ਜੀ, ਸਟਾਲ ਤਾਂ ਕਿਹੜਾ ਕਾਫੀ ਵੱਡਾ ਸਾਰਾ ਹੈਗਾ ਤੇ ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ, ਬਹੁਤ ਸੋਹਣਾ ਕਲਰ ਆ, ਮਸਟਰਡ ਕਲਰ ਇਹਦਾ। ਤੇ ਆਹ ਵਾਲਾ ਇਹਦਾ ਘੇਰਾ ਆਊਗਾ ਜੀ ਤੇ ਆਹ ਵਾਲੇ ਇਹਦੇ ਬਾਜੂ ਆਉਣਗੇ ਜੀ ਤੇ ਬੈਕ ਸਾਈਡ ਵੀ ਇਹਦੇ ਪ੍ਰਿੰਟਿੰਗ ਆਊਗੀ। ਆਹ ਇਹਦੀ ਬੈਕ ਸਾਈਡ ਦੀ ਪ੍ਰਿੰਟਿੰਗ ਆ ਜੀ, ਆਹ ਵਾਲੀ ਬੈਕ ਸਾਈਡ ਦੀ ਹੈਗੀ, ਠੀਕ ਹੈ ਜੀ। ਬਹੁਤ ਸੋਹਣਾ ਲੱਗ ਰਿਹਾ ਸੂਟ, ਯੈਲੋ ਕਲਰ ਆ ਇਹ, ਬਹੁਤ ਸੋਹਣਾ ਪੀਲਾ ਪੀਲਾ ਕਲਰ ਆ। ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਇਹਦਾ ਪ੍ਰਾਈਸ ਹੈਗਾ ਜੀ ਨੌ ਸੌ ਰੁਪਿਆ, ਨੌ ਸੌ ਰੁਪਿਆ ਪ੍ਰਾਈਸ ਆ ਜੀ। ਇਹ ਸੂਟ ਦੀ ਸ਼ਿਪਿੰਗ ਫ੍ਰੀ ਆ ਜੀ। ਬਹੁਤ ਸੋਹਣਾ ਕਲਰ ਆ। ਅਗਲਾ ਕਲਰ ਇਹਦੇ ਵਿੱਚ ਅਗਲਾ ਕਲਰ ਹੈਗਾ ਜੀ ਆ ਇਹਦਾ ਅਗਲਾ ਕਲਰ ਹੈ ਜੀ, ਇਹ ਗਾਜਰੀ ਸ਼ੇਡ ਹੈ ਜੀ, ਗਾਜਰੀ ਕਲਰ ਹੈ ਇਹ। ਪ੍ਰਿੰਟਿੰਗ ਇਹਨਾਂ ਦੇ ਸਾਰਿਆਂ ਦੇ ਸੇਮ ਹੀ ਹੈ ਜੀ, ਕਲਰ ਦਾ ਹੀ ਫਰਕ ਆ। ਆਹ ਵਾਲਾ ਘੇਰਾ ਤੇ ਆਹ ਵਾਲੀਆਂ ਬਾਜੂ ਨੇ ਤੇ ਆਹ ਵਾਲੀ ਹੈਗੀ ਆ ਸਲਵਾਰ। ਇਹ ਪਸ਼ਮੀਨੇ ਦੇ ਸੂਟ ਹੈ ਜੀ ਇਹ, ਤੇ ਇਹਨਾਂ ਦੇ ਬੁਰ ਕੋਈ ਬੁਰ ਨਹੀਂ ਆਉਂਦਾ ਜੀ, ਜਿਵੇਂ ਮਰਜ਼ੀ ਇਹਨਾਂ ਨੂੰ ਘਰੇ ਵੇਅਰ ਕਰੀ ਜਾਇਓ, ਜਿਵੇਂ ਮਰਜ਼ੀ ਪਾਈ ਜਾਇਓ, ਇਹਨਾਂ ਤੇ ਕੋਈ ਬੁਰ ਨਹੀਂ ਆਉਂਦਾ। ਤੇ ਆਹ ਇਹਦਾ ਗਾਜਰੀ ਕਲਰ ਹੈਗਾ। ਅਗਲਾ ਕਲਰ ਹੈਗਾ ਜੀ, ਆਹ ਅਗਲਾ ਕਲਰ ਪਹਿਲੇ ਸੂਟ।
ਆਹ ਫਰੋਜੀ ਜਿਹਾ ਕਲਰ ਹੈਗਾ, ਸੀ ਗ੍ਰੀਨ ਵੀ ਕਹਿ ਦਿੰਦੇ ਆ ਇਹਨੂੰ, ਉਹ ਵਾਲਾ ਕਲਰ ਆ ਇਹ। ਇਹਦੀ ਆ ਪ੍ਰਿੰਟਿੰਗ ਸੇਮ ਹੀ ਪ੍ਰਿੰਟਿੰਗ ਆ ਜੀ ਸਾਰਿਆਂ ਤੇ। ਆਹ ਵਾਲਾ ਘੇਰਾ, ਆਹ ਵਾਲੀ ਹੈਗੀ ਹੈ ਸਲਵਾਰ ਤੇ ਆਹ ਹੈਗਾ ਜੀ ਇਹਦਾ ਸ਼ਾਲ। ਬਹੁਤ ਸੋਹਣੇ ਡਿਜ਼ਾਈਨ ਆ। ਸੌਰੀ, ਆਹ ਵਾਲੀ ਤਾਂ ਆਹ ਸ਼ਰਟ ਹੈ ਜੀ ਇਹਦੀ, ਸੌਰੀ, ਆਹ ਸ਼ਰਟ ਆ, ਆਹ ਵਾਲਾ ਇਹਦਾ ਸ਼ਾਲ ਹੈ ਜੀ। ਬਹੁਤ ਸੋਹਣੀ ਪ੍ਰਿੰਟਿੰਗ ਆ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਇਹਦਾ ਪ੍ਰਾਈਸ ਨੌਂ ਸੌ ਰੁਪਏ ਜੀ। ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋ। ਇਹਦੇ ਵਿੱਚ ਚਾਰ ਕਲਰ ਨੇ, ਚੌਥਾ ਕਲਰ ਆਹ ਵਾਲਾ ਗਾ। ਆ ਹੈਗਾ ਜੀ ਇਹਦਾ ਚੌਥਾ ਕਲਰ, ਇਹ ਵੀ ਬਹੁਤ ਸੋਹਣਾ। ਆ ਇਹਦੀ ਸ਼ਰਟ ਆ। ਇਹ ਕਲਰ ਹੈਗਾ ਜੀ ਗ੍ਰੇ, ਗ੍ਰੇ ਕਲਰ ਹੈ ਜੀ ਇਹਦਾ ਵੀ। ਆ ਇਹਦੀ ਸਲਵਾਰ ਆ, ਬਹੁਤ ਸੋਹਣਾ ਕਲਰ ਆ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ। ਤੇ ਖੁੱਲੇ ਡੁੱਲੇ ਸ਼ਾਲ ਨੇ ਜੀ ਇਹਦੇ ਨਾਲ, ਪੂਰੇ ਖੁੱਲੇ ਡੁੱਲੇ ਜਿਵੇਂ ਮਰਜ਼ੀ। ਤੇ ਨਾ ਲਾਈਟ weight ਆ ਨਾ ਬਹੁਤ ਜ਼ਿਆਦਾ, ਬਹੁਤ ਵਧੀਆ ਹੈਗਾ ਵੇਅਰ ਕਰਨ ਨੂੰ ਇਸ ਟਾਈਮ। ਤੇ ਇਹਨਾਂ ਪਸ਼ਮੀਨੇ ਦੇ ਸੂਟ ਹੈ ਜੀ ਇਹ। ਇਹਦਾ ਪ੍ਰਾਈਸ ਨੌਂ ਸੌ ਰੁਪਏ ਹੈ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਜੀ। ਹਾਂਜੀ, ਅਗਲੇ ਸੂਟ ਹੈਗੇ ਆ ਜੀ, ਇਹ ਵੀ ਪਸ਼ਮੀਨੇ ਦੇ ਨੇ। ਇਹ ਬਰਬਰੀ ਪ੍ਰਿੰਟ, ਬਰਬਰੀ ਹੈਗੀ ਜੀ, ਕੰਪਨੀ ਹੈਗੀ ਜੀ ਬਰਬਰੀ। ਆ ਤੁਸੀਂ ਦੇਖ ਸਕਦੇ ਹੋ, ਕੋਈ ਵੀ ਸੂਟ ਜਿਹੜਾ ਬਿਨਾਂ ਸਟੈਂਪ ਤੋਂ ਨਹੀਂ ਦੇਵਾਂਗੇ, ਇਹਦੀ ਸਟੈਂਪ ਲੱਗੀ ਹੋਈ ਹੈ ਜੀ ਬਰਬਰੀ ਦੀ। ਆਹ ਇਹਦੀ ਸ਼ਰਟ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਆ, ਮਿਕਸ ਜਿਹੇ ਕਲਰ ਨੇ ਇਹਦੇ ਵਿੱਚ, ਗਾਜਰੀ ਫੁੱਲ ਆ ਵਾਲਾ ਤਾਂ। ਤੇ ਆਹ ਵਾਲੀ ਇਹਦੀ ਸਲਵਾਰ ਹੈ ਜੀ, ਬਹੁਤ ਸੋਹਣੀ ਹੈ ਸਲਵਾਰ ਵੀ। ਇਹ ਵਿਦਆਊਟ ਦੁਪੱਟੇ ਤੋਂ ਤੇ ਵਿਦਆਊਟ ਸ਼ਾਲ ਤੋਂ ਰਹਿਣਗੇ ਸੂਟ। ਇਹ ਸੂਟ ਦਾ ਪ੍ਰਾਈਸ ਇੱਕ ਹਜ਼ਾਰ ਪੰਜਾਹ ਰੁਪਏ ਹੈ ਜੀ। ਇੱਕ ਹਜ਼ਾਰ ਪੰਜਾਹ ਰੁਪਏ ਇਹਦਾ ਪ੍ਰਾਈਸ ਆ, ਸ਼ਿਪਿੰਗ ਫ੍ਰੀ ਹੈ ਜੀ ਇਹਦੀ। ਅਗਲਾ ਕਲਰ ਮਿਕਸ ਜਿਹੇ ਕਲਰ ਨੇ ਜੀ ਇਹਦੇ ਚ, ਬਹੁਤ ਸੋਹਣੇ ਲੱਗ ਰਹੇ ਨੇ ਸਾਰੇ। ਆਹ ਇਹਦਾ ਅਗਲਾ ਕਲਰ ਆ। ਆਹ ਵਾਲੀ ਇਹਦੀ ਸਲਵਾਰ ਆ ਜੀ,
ਸਲਵਾਰ 'ਚ ਵੀ ਪ੍ਰਿੰਟ ਹੈ ਥੋੜ੍ਹਾ ਜਿਹਾ।
ਪ੍ਰਿੰਟਿੰਗ ਆ ਜੀ ਸਲਵਾਰ ਦੇ ਵਿੱਚ ਵੀ ਬਹੁਤ ਸੋਹਣੀ। ਇਹ ਸੂਟ ਦਾ ਪ੍ਰਾਈਸ ਇੱਕ ਹਜ਼ਾਰ ਪੰਜਾਹ ਜੀ। ਇੱਕ ਤੁਸੀਂ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਫਿਰ ਤੁਸੀਂ ਮੈਸੇਜ ਕਰਦੇ ਹੋ ਵੀ ਇਹਦਾ ਪ੍ਰਾਈਸ ਪ੍ਰਾਈਸ ਕਿਉਂਕਿ ਅਸੀਂ ਸਾਰੇ ਪ੍ਰਾਈਸ ਵਗੈਰਾ ਦੱਸਦੇ ਹਾਂ ਜੀ ਵੀਡੀਓ ਦੇ ਵਿੱਚ। ਅਗਲਾ ਕਲਰ ਆਹ ਵਾਲਾ ਜੀ ਇਹਦਾ, ਇਹ ਵੀ ਬਹੁਤ ਸੋਹਣਾ ਕਲਰ ਆ।
ਆਹ ਇਹਦੀ ਸਲਵਾਰ ਆ ਜੀ, ਚੈੱਕ ਜਿਹੀ ਵਾਲੀ ਬਣੀ ਹੋਈ ਆ। ਇਹ ਵੀ ਗਾਜਰੀ ਜਿਹੀ ਸ਼ੇਡ ਦੀ ਚ ਆ ਗਿਆ। ਇਹ ਵੀ ਸੋਹਣਾ ਬਹੁਤ ਆ। ਉਹ ਤੇ ਨਾਲ ਤੇ ਸੇਮ ਹੋ ਗਿਆ ਨਾ। ਇੱਕ ਆਹ ਵਾਲਾ ਕਲਰ ਆ ਜੀ ਇਹਦਾ, ਮਸਟਰਡ। ਇਹ ਵਾਲਾ ਮਸਟਰਡ ਆ ਜੀ, ਇਹ ਵੀ ਬਹੁਤ ਸੋਹਣਾ ਗਾ। ਇਹਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ। ਇਹ ਤੇ ਕੋਈ ਬੁਰ ਨਹੀਂ ਆਉਂਦਾ ਜੀ, ਬੁਰ ਦੀ ਗਾਰੰਟੀ ਆ, ਕੋਈ ਬੁਰ ਵਗੈਰਾ ਨਹੀਂ ਆਉਂਦੀ, ਕੁਝ ਨਹੀਂ ਹੁੰਦਾ ਉਹਨੂੰ, ਜਿਵੇਂ ਮਰਜ਼ੀ ਵੇਅਰ ਕਰੀ ਜਾਇਓ, ਕੋਈ ਚੱਕਰ ਨਹੀਂ ਹੈਗਾ। ਇਹਦੀ ਸਲਵਾਰ ਦੇ ਵਿੱਚ ਵੀ ਪ੍ਰਿੰਟਿੰਗ ਆ ਜੀ। ਇਹ ਮਸਟਰਡ ਕਲਰ। ਅਗਲਾ ਕਲਰ ਹੈਗਾ ਜੀ ਆਹ ਵਾਲਾ ਚੈੱਕ ਚ। ਆ ਇਹਦੀ ਸ਼ਰਟ ਆ, ਬਹੁਤ ਸੋਹਣਾ ਸੌਫਟ ਸੌਫਟ ਸਟੱਫ ਹੈ ਜੀ। ਆ ਧਾਗਿਆਂ ਜਿਹੇ ਨੂੰ ਇਗਨੋਰ ਕਰਿਓ ਜੀ। ਆਹ ਵਾਲੀ ਇਹਦੀ, ਇਹ ਮਜੈਂਟਾ ਜੀ ਸ਼ੇਡ ਚ ਆ ਜੀ, ਇਹ ਵਾਲਾ ਲਾਈਟ ਮਜੈਂਟਾ ਜੀ ਸ਼ੇਡ ਵਿੱਚ ਆ, ਜਾਮ ਜਾਮਣੀ ਜੀ ਕਹਿੰਦੇ ਨੇ, ਜਿਵੇਂ ਜਾਮਣੀ ਜਿਹਾ ਹੁੰਦਾ ਰੰਗ, ਉਹ ਵਾਲੀ ਸ਼ੇਡ ਆ। ਬਹੁਤ ਸੋਹਣੇ ਪ੍ਰਿੰਟ ਨੇ ਸਾਰੇ। ਇਹ ਸਾਰੇ ਸੂਟਾਂ ਦਾ ਪ੍ਰਾਈਸ ਇੱਕ ਹਜ਼ਾਰ ਪੰਜਾਹ ਹੈ ਜੀ, ਸ਼ਿਪਿੰਗ ਫ੍ਰੀ ਹੈ ਜੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ WhatsApp ਤੇ ਸੈਂਡ ਕਰ ਸਕਦੇ ਹੋ ਤੇ ਸੂਟ ਲੈ ਸਕਦੇ ਹੋ ਜੀ। ਅਗਲਾ ਸੂਟ ਇਹ ਹੈਗੇ ਆ ਜੀ ਕੋਟਰੇਜ ਦੇ, ਕੋਟਰਾਈਜ਼ ਦੇ ਸੂਟ ਨੇ ਜੀ। ਪਸ਼ਮੀਨੇ ਦੀ ਬਾਟਮ ਹੈ ਜੀ ਨਾਲ ਇਹਦੇ, ਕੋਈ ਇਹਦੇ ਤੇ ਬੁਰ ਨਹੀਂ ਆਉਂਦਾ ਜੀ। ਤੇ ਰਸ਼ੀਅਨ ਕੰਪਨੀ ਦੇ ਆ ਜੀ ਇਹ ਵਾਲੇ, ਰਸ਼ੀਅਨ ਕੰਪਨੀ ਦਾ ਇਹ ਵਾਲਾ ਸੂਟ ਆ, ਬਹੁਤ ਸੋਹਣਾ, ਕੋਈ ਬੁਰ ਨਹੀਂ ਆਉਂਦਾ, ਕੁਛ ਨਹੀਂ, ਬਹੁਤ ਲਾਈਟ weight ਹੈਗਾ ਇਹ, ਬਹੁਤ ਸੋਹਣੇ ਕਲਰ ਨੇ। ਇਹਦੇ ਨਾਲ ਹੈਗੀ ਆ ਜੀ ਗ੍ਰੇ ਕਲਰ ਦੀ ਸਲਵਾਰ ਹੈ ਜੀ, ਬਹੁਤ ਸੋਹਣਾ ਕਲਰ ਆ। ਇਹਦਾ ਪ੍ਰਾਈਸ ਹੈਗਾ ਜੀ ਚੌਦਾਂ ਸੌ ਰੁਪਿਆ, ਚੌਦਾਂ ਸੌ ਰੁਪਿਆ ਪ੍ਰਾਈਸ ਆ ਜੀ ਇਹਦਾ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਜੀ, ਬਹੁਤ ਸੋਹਣੇ ਕਲਰ ਨੇ। ਅਗਲਾ ਕਲਰ ਹੈਗਾ ਜੀ ਇਹਦੇ 'ਚ ਗ੍ਰੀਨ, ਪੈਰਟ ਗ੍ਰੀਨ ਜਿਹਾ ਕਲਰ ਆ ਜੀ ਇਹ ਵਾਲਾ, ਜਿਵੇਂ ਕਹਿੰਦੇ ਬੋਟਲ ਗ੍ਰੀਨ ਜੇ ਵਾਂਗੂ ਹੀ ਹੈ, ਤਾਂ ਬੋਟਲ ਗ੍ਰੀਨ ਹੀ ਹੈ ਸ਼ਾਇਦ ਇਹ ਵਾਲਾ, ਮਹਿੰਦੀ ਮਹਿੰਦੀ ਕਲਰ ਹੈ ਜੀ ਇਹ। ਆ ਇਹਦੀ ਬਾਟਮ ਹੈ ਜੀ, ਬਹੁਤ ਸੋਹਣੇ ਕਲਰ ਨੇ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਅਗਲਾ ਕਲਰ ਇਹ ਵਾਲਾ ਹੈਗਾ ਜੀ ਬੋਟਲ ਗ੍ਰੀਨ, ਇਹ ਵੀ ਬਹੁਤ ਸੋਹਣਾ ਕਲਰ ਆ। ਸਾਰੇ ਰਸ਼ੀਅਨ ਦੀ ਲੱਗੀ ਹੋਈ, ਰਸ਼ੀਅਨ ਦੇ ਨੇ ਜੀ ਇਹ ਪ੍ਰਿੰਟ ਸਾਰੇ, ਰਸ਼ੀਅਨ ਕੰਪਨੀ ਦੀ ਹੈਗੀ। ਦੇਖੋ ਕਿੰਨੇ ਸੋਹਣੇ ਕਲਰ ਨੇ ਜੀ, ਕਿੰਨੀ ਸੋਹਣੀ ਪ੍ਰਿੰਟਿੰਗ ਆ ਜੀ। ਆਹ ਨਾਲ ਦੀ ਮੈਚਿੰਗ ਬਾਟਮ। ਇਹ ਸੂਟ ਦਾ ਪ੍ਰਾਈਸ ਹੈ ਚੌਦਾਂ ਸੌ ਰੁਪਏ ਹੈਗਾ। ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਜੀ।
ਇਹ ਅਗਲਾ ਕਲਰ ਹੈ ਜੀ ਇਹਦਾ। ਆਹ ਵਾਲੀ ਇਹਦੀ ਸਲਵਾਰ ਹੈ। ਆਹ ਵਾਲੀ ਇਹਦੀ ਸ਼ਰਟ ਹੈ ਜੀ ਤੇ ਆਹ ਇਹਦੀ ਬਾਟਮ ਹੈ ਜੀ ਨਾਲ। ਬਹੁਤ ਸੋਹਣੇ ਕਲਰ ਨੇ, ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਜੀ ਤੇ ਸਾਨੂੰ WhatsApp ਕਰ ਸਕਦੇ ਹੋਗੇ। ਬਹੁਤ ਸੋਹਣੇ ਕਲਰ ਆ ਸਾਰੇ ਸੂਟ। ਇਹ ਸੂਟ ਦਾ ਪ੍ਰਾਈਸ ਚੌਦਾਂ ਸੌ ਪੰਜਾਹ ਰੁਪਏ ਹੈ ਜੀ। ਹਾਂਜੀ, ਸੌਰੀ, ਚੌਦਾਂ ਸੌ ਰੁਪਏ ਹੈ ਜੀ, ਪੰਜਾਹ ਨਹੀਂ, ਚੌਦਾਂ ਸੌ। ਤੇ ਹਾਂਜੀ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।